ਅਜੀਤ ਬਣ ਕੇ ਜਾਇਓ, ਜੁਝਾਰ ਬਣ ਕੇ ਜਾਇਓ, ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ।
ਅੱਜ ਕੱਲ੍ਹ ਨੌਜਵਾਨ ਪੀੜ੍ਹੀ ਉਹ ਸ਼ਹਾਦਤਾਂ ਨੂੰ ਭੁੱਲ ਰਹੀ ਹੈ ਜਿਸ ਨੂੰ ਸ਼ਾਇਦ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਆਪਣਾ ਪਰਿਵਾਰ ਜਿਹੜਾ ਵਾਰ ਦਿੱਤਾ।
ਅੱਜ ਦੇ ਦਿਨ ਇੱਦਾਂ ਦੇ ਨੇ, ਅਸੀਂ ਕੈਂਪ ਲਗਾਇਆ ਹੋਇਆ ਗੁਰਦੁਆਰਾ ਸਾਹਿਬ 'ਚ ਅਤੇ ਉੱਥੇ ਮੇਰੇ ਤੋਂ ਅੱਸੀ ਬੱਚੇ ਬੈਠੇ ਆ।
ਜੀ।
ਉਹ ਬੱਚੇ ਛੋਟੇ ਨੇ, ਉਹਨਾਂ ਨੂੰ ਇਹ ਨਹੀਂ ਹਜੇ ਤੱਕ ਇਹਨਾਂ ਨੂੰ ਇਹ ਨਹੀਂ ਪਤਾ ਕਿ ਫਤਿਹਗੜ੍ਹ ਸਾਹਿਬ ਉੱਥੇ ਚਾਰ ਸਾਹਿਬਜ਼ਾਦੇ ਦੀ ਸ਼ਹੀਦੀ ਸੀਗੀ। ਐਕਟਰਾਂ ਦੇ ਨਾਮ ਸਭ ਨੂੰ ਪਤਾ ਨੇ, ਸਿੰਗਰਾਂ ਦੇ ਨਾਮ ਸਭ ਨੂੰ ਪਤਾ ਨੇ, ਪਰ ਜਿਹੜੇ ਛੋਟੇ ਛੋਟੇ ਇੱਦਾਂ ਦੇ ਸਵਾਲ ਨੇ ਇਹ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ।
ਲੋਕ ਨਾ ਉੱਥੇ ਜਦੋਂ ਜਾਂਦੇ ਨੇ ਨਾ ਜੋੜ ਮੇਲੇ ਦੇ ਵਿੱਚ ਤਾਂ ਜੈਕਾਰੇ ਲਗਾਉਣੇ ਸ਼ੁਰੂ ਕਰ ਦਿੰਦੇ ਨੇ। ਤੁਸੀਂ ਇਸ ਨੂੰ ਸਹੀ ਸਮਝਦੇ ਹੋ, ਗਲਤ ਸਮਝਦੇ ਹੋ?
ਕੀਰਤਨ ਨਾਲ ਨਾਲ ਕਰੋ, ਉਹ ਜ਼ਿਆਦਾ ਵਧੀਆ ਵਾ, ਜੈਕਾਰੇ ਨਹੀਂ ਲਗਾਉਣੇ ਚਾਹੀਦੇ, ਉਹ ਚੀਜ਼ ਗਲਤ ਆ ਮੇਰੇ ਹਿਸਾਬ ਨਾਲ।
ਜੀ ਜੀ
ਜਿਹੜਾ ਕੀਰਤਨ ਚੱਲ ਰਿਹਾ ਤੁਸੀਂ ਉਹ ਸੁਣੋ।
ਬਿਲਕੁਲ।
ਜੇ ਤੁਸੀਂ ਉੱਥੇ ਬਾਹਰ ਵੀ ਹੋ ਤਾਂ ਇੰਨਾ ਹੁੱਲੜਬਾਜ਼ੀਆਂ ਵਾਂਗੂ ਜੈਕਾਰੇ ਨਹੀਂ ਲਾਉਣੇ।
ਹੂੰ।
ਇੱਕ ਜੈਕਾਰਾ ਲਗਾਤਾ ਬਸ ਬਹੁਤ ਆ, ਇਹ ਨਹੀਂ ਹੈਗਾ ਕਿ ਇੱਕ ਨੇ ਲਗਾਇਆ ਦੂਜੇ ਨੇ ਲਗਾਇਆ, ਦੇਖੋ ਦੇਖੀ ਰੌਲਾ ਹੀ ਪਾਤਾ। ਮੇਰੇ ਜਿੰਨੇ ਮੁੰਡੇ ਹੁੰਦੇ ਆ ਨੌਜਵਾਨ ਮੰਡੀਰ ਜੀ ਇਕੱਠੀ ਕਰਕੇ ਚੱਲ ਜਾਂਦੇ ਆ। ਮੇਰੀ ਉਹਨਾਂ ਨੂੰ ਵੀ ਬੇਨਤੀ ਆ ਕਿ ਆਪਣੇ ਮਾਂ ਪਿਓ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਲੈ ਕੇ ਜਾਓ, ਇੱਕ ਵਾਰ ਜ਼ਰੂਰ ਦਿਖਾ ਕੇ ਲਿਆਓ, ਕਿਉਂਕਿ ਉਹਨਾਂ ਨੇ ਬਹੁਤ ਟਾਈਮ ਪਹਿਲਾਂ ਦੇਖਿਆ ਅਤੇ ਅੱਜ ਦੇ ਟਾਈਮ ਉੱਥੇ ਬਹੁਤ ਚੀਜ਼ਾਂ ਦੇਖਣ ਯੋਗ ਹੋਰ ਵੀ ਨੇ।
ਜੀ।
ਮੇਰੇ ਕੋਲ ਜੋ ਵੀ ਦਿੱਤਾ ਦਿੱਤਾ ਹੀ ਉਹਨਾਂ ਦਾ ਵਾ। ਜੇ ਅੱਜ ਅਸੀਂ ਦਸਤਾਰ ਵੀ ਬੰਨ੍ਹਦੇ ਹਾਂ ਤਾਂ ਬਾਬਾ ਫਤਿਹ ਸਿੰਘ ਜੀ ਨੇ ਜਿਹੜਾ ਦਮਾਲਾ ਸਜਾਇਆ ਸੀ, ਉੱਥੋਂ ਦੀ ਦਮਾਲਾ ਸਾਹਿਬ ਦੀ ਸਟਾਰਟਿੰਗ ਹੋਈ ਆ ਅਤੇ ਸ਼ੁਰੂਆਤ ਵੀ ਉੱਥੋਂ ਹੋਈ ਆ, ਅਤੇ ਜਿਹੜਾ ਆਪਾਂ ਕਹੀਏ ਦਸਤਾਰ ਵੀ ਉੱਥੋਂ ਸ਼ੁਰੂਆਤ ਹੋਈ ਆ। ਅਤੇ ਦੁਕਾਨ 'ਤੇ ਹੀ ਅਸੀਂ ਇਸ ਵਾਰ ਫ੍ਰੀ ਕੈਂਪ ਲਗਾਇਆ ਬਾਈ ਤਰੀਕ ਤੋਂ ਅਠਾਈ ਤਰੀਕ ਤੱਕ। ਜਿੰਨੇ ਵੀ ਵੀਰ ਫਤਿਹਗੜ੍ਹ ਸਾਹਿਬ ਜਾਣ ਵਾਲੇ ਹੋਣਗੇ ਜਾਂ ਸੇਵਾਦਾਰ ਵੀਰ ਹੋਣਗੇ, ਕੋਈ ਵੀ ਗੁਰਦੁਆਰਾ ਸਾਹਿਬ ਦੂਰ ਜਾਣਾ ਸੇਵਾ ਕਰਨ ਵਾਲੇ ਹੋਣਗੇ, ਉਹਨਾਂ ਦੇ ਅਸੀਂ ਦਸਤਾਰਾਂ ਫ੍ਰੀ ਸਜਾ ਕੇ ਦੇਵਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana ਟਾਈਮਸ, ਮੈਂ ਹਾਂ ਪ੍ਰਭਲੀਨ ਕੌਰ। ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ ਤੇ ਜੇਕਰ ਦੇਖਿਆ ਜਾਵੇ ਸਿੱਖ ਇਤਿਹਾਸ ਦੀ ਸਭ ਤੋਂ ਵੱਡੀ ਸ਼ਹਾਦਤ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਸਰਹੰਦ ਦੇ ਵਿੱਚ ਜੋੜ ਮੇਲੇ ਲੱਗਦੇ ਤੇ ਬਹੁਤ ਸਾਰੀਆਂ ਸੰਗਤਾਂ ਜਾਂਦੀਆਂ ਨੇ ਪਹਿਲਾਂ ਤੋਂ ਹੀ ਨਤਮਸਤਕ ਹੋਣ ਵਾਸਤੇ, ਸ਼ਹਾਦਤ ਨੂੰ ਪ੍ਰਣਾਮ ਕਰਨ ਵਾਸਤੇ। ਤਾਂ ਇੱਕ ਨੌਜਵਾਨ ਨਰਿੰਦਰ ਸਿੰਘ ਜਿਸ ਦੇ ਵੱਲੋਂ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਹੈ। ਕੀ ਉਪਰਾਲਾ ਤੁਹਾਡੇ ਨਾਲ ਤੁਹਾਨੂੰ ਸੁਣਾਉਂਦੇ ਹਾਂ ਔਰ ਦੱਸਦੇ ਹਾਂ ਕਿਵੇਂ ਇਹਨਾਂ ਨੇ ਸ਼ੁਰੂ ਕੀਤਾ, ਕਿਵੇਂ ਇਹਨਾਂ ਦੇ ਦਿਮਾਗ ਦੇ ਵਿੱਚ ਆਇਆ, ਕਿਉਂਕਿ ਦੇਖਿਆ ਜਾਵੇ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਆਪਣੇ ਕੰਮਾਂ ਕਾਰਾਂ ਦੇ ਵਿੱਚ ਇੰਨੀ ਰੁੱਝੀ ਹੋਈ ਹੈ ਤੇ ਉਹਨਾਂ ਨੂੰ ਇਹ ਸਭ ਚੀਜ਼ਾਂ ਬਾਰੇ ਸ਼ਾਇਦ ਨਹੀਂ ਧਿਆਨ ਹੋਏਗਾ, ਜਿੱਥੇ ਸਿੱਖ ਇਤਿਹਾਸ ਨੂੰ ਕਹਿ ਲਓ ਵੀ ਸਭ ਤੋਂ ਵੱਡਾ ਇਤਿਹਾਸ ਹੈ ਸਿੱਖ ਇਤਿਹਾਸ, ਕੁਰਬਾਨੀਆਂ ਇੰਨੀਆਂ ਹੋਈਆਂ ਆਪਣੇ ਸਿੱਖ ਇਤਿਹਾਸ ਦੇ ਵਿੱਚ ਤੇ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਉਹ ਸ਼ਹਾਦਤਾਂ ਨੂੰ ਭੁੱਲ ਰਹੀ ਹੈ ਜਿਸ ਨੂੰ ਸ਼ਾਇਦ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਆਪਣਾ ਪਰਿਵਾਰ ਜਿਹੜਾ ਵਾਰ ਦਿੱਤਾ। ਨਰਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਤੁਸੀਂ ਇੱਕ ਉਪਰਾਲਾ ਸ਼ੁਰੂ ਕਰਨ ਜਾ ਰਹੇ ਹੋ, ਸੰਗਤ ਨੂੰ ਦੱਸਣਾ ਚਾਹੋਗੇ ਕੀ ਉਪਰਾਲਾ ਹੈ ਤੇ ਕਿਉਂ ਦਿਮਾਗ ਦੇ ਵਿੱਚ ਆਇਆ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜੀ।
ਅਸੀਂ ਇੱਕ ਉਪਰਾਲਾ ਕੀਤਾ ਕਿ ਅਜੀਤ ਬਣ ਕੇ ਜਾਇਓ, ਜੁਝਾਰ ਬਣ ਕੇ ਜਾਇਓ, ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ।
ਜੀ।
ਫਤਿਹਗੜ੍ਹ ਸਾਹਿਬ ਸ਼ਹੀਦੀ ਸਭਾ ਦੇ ਲਾਗੇ ਬਹੁਤ ਜਾ ਨੌਜਵਾਨ ਬਹੁਤ ਜਾਂਦੇ ਨੇ ਵੀਰ, ਤੇ ਅਸੀਂ ਇੱਕ ਉਪਰਾਲਾ ਸੋਚਿਆ ਸੀਗਾ ਕਿ ਅੱਗੇ ਬਾਈ ਤੋਂ ਅਠਾਈ ਤਰੀਕ ਤੱਕ ਸਭਾ 'ਤੇ ਮੈਂ ਫਤਿਹਗੜ੍ਹ ਸਾਹਿਬ ਦਸਤਾਰਾਂ ਦਾ ਕੈਂਪ ਲਗਾਉਂਦਾ ਸੀ, ਬਟ ਇਸ ਵਾਰ ਉੱਥੇ ਪਹਿਲਾਂ ਹੀ ਕੈਂਪ ਬਹੁਤ ਜ਼ਿਆਦਾ ਨੇ, ਤੇ ਸੋ ਮੈਂ ਇਹ ਸੋਚਿਆ ਵਾ ਕਿ ਦੁਕਾਨ ਵੀ ਨਾ ਛੱਡੀਏ, ਤੇ ਦੁਕਾਨ 'ਤੇ ਹੀ ਅਸੀਂ ਇਸ ਵਾਰ ਫ੍ਰੀ ਕੈਂਪ ਲਗਾਇਆ।
ਹੂੰ ਹੂੰ ਹੂੰ
ਬਾਈ ਤਰੀਕ ਤੋਂ ਅਠਾਈ ਤਰੀਕ ਤੱਕ ਜਿੰਨੇ ਵੀ ਵੀਰ ਫਤਿਹਗੜ੍ਹ ਸਾਹਿਬ ਜਾਣ ਵਾਲੇ ਹੋਣਗੇ ਜਾਂ ਸੇਵਾਦਾਰ ਵੀਰ ਹੋਣਗੇ, ਕੋਈ ਵੀ ਗੁਰਦੁਆਰਾ ਸਾਹਿਬ ਦੂਰ ਜਾਣਾ ਸੇਵਾ ਕਰਨ ਵਾਲੇ ਹੋਣਗੇ, ਉਹਨਾਂ ਦੇ ਅਸੀਂ ਦਸਤਾਰਾਂ ਫ੍ਰੀ ਸਜਾ ਕੇ ਦੇਵਾਂਗੇ।
ਜੀ, ਤੁਸੀਂ ਇੱਕ ਸਟਾਰਟਿੰਗ ਦੇ ਵਿੱਚ ਹੀ ਦੱਸਿਆ ਵੀ ਦੇਖਿਆ ਜਾਵੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਇੱਕ ਇੱਕ ਅੱਖ ਜਿਹੜੀ ਹੈ ਨਮ ਹੁੰਦੀ ਹੈ, ਕਿਉਂਕਿ ਉਹ ਦਿਨ ਇਦਾਂ ਯਾਦ ਆਉਂਦੇ ਨੇ ਜਦੋਂ ਸੁਣਨ ਨੂੰ ਆਉਂਦਾ ਕਿ ਸਾਡਾ ਇਤਿਹਾਸ ਕਿੰਨਾ ਕੀਮਤੀ ਸੀ, ਤੇ ਅੱਜ ਕੱਲ੍ਹ ਨੌਜਵਾਨ ਉਸ ਨੂੰ ਭੁੱਲਦੇ ਜਾ ਰਹੇ ਨੇ। ਉਹ ਪੀੜ੍ਹੀ ਅੱਗੇ ਤਾਂ ਨਹੀਂ ਚੱਲਦੀ ਜਾ ਰਹੀ ਜਿਹਦੇ ਵਾਸਤੇ ਸਾਡੇ ਗੁਰੂ ਸਾਹਿਬਾਨਾਂ ਨੇ ਸ਼ਹਾਦਤਾਂ ਦਿੱਤੀਆਂ ਸੀ, ਆਪਣਾ ਪਰਿਵਾਰ ਤੱਕ ਕੁਰਬਾਨ ਕਰ ਦਿੱਤਾ ਸੀ।
ਅੱਜ ਦੇ ਦਿਨ ਇੱਦਾਂ ਦੇ ਨੇ, ਅਸੀਂ ਕੈਂਪ ਲਗਾਇਆ ਹੋਇਆ ਗੁਰਦੁਆਰਾ ਸਾਹਿਬ 'ਚ, ਅਤੇ ਉੱਥੇ ਮੇਰੇ ਤੋਂ ਅੱਸੀ ਬੱਚੇ ਬੈਠੇ ਆ।
ਹੂੰ ਜੀ।
ਉਹ ਬੱਚੇ ਛੋਟੇ ਨੇ, ਉਹਨਾਂ ਨੂੰ ਇਹ ਨਹੀਂ ਹਜੇ ਤੱਕ ਇਹਨਾਂ ਨੂੰ ਇਹ ਨਹੀਂ ਪਤਾ ਕਿ ਫਤਿਹਗੜ੍ਹ ਸਾਹਿਬ ਉੱਥੇ ਚਾਰ ਸਾਹਿਬਜ਼ਾਦੇ ਦੀ ਸ਼ਹੀਦੀ ਸੀਗੀ, ਅਤੇ ਉਹਨਾਂ ਦੇ ਚਾਰ ਸਾਹਿਬਜ਼ਾਦੇ ਦੇ ਨਾਮ ਕਈਆਂ ਨੂੰ ਨਹੀਂ ਪਤਾ, ਉਮਰ ਵੀ ਨਹੀਂ ਪਤਾ।
ਹੂੰ
ਮੈਂ ਕੱਲ੍ਹ ਹੀ ਸਵਾਲ ਕੀਤਾ ਸੀ ਕਿ ਵੱਡੇ ਸਾਹਿਬਜ਼ਾਦੇ ਦੀ ਉਮਰ ਕਿੰਨੀ ਸੀਗੀ, ਕੋਈ ਮੈਨੂੰ ਅਠੱਤੀ ਕਹਿ ਰਿਹਾ, ਕੋਈ ਤੀਹ ਕਹਿ ਰਿਹਾ, ਕੋਈ ਚਾਲੀ ਕਹਿ ਰਿਹਾ, ਜਦ ਕਿ ਉਹਨਾਂ ਦੀ ਉਮਰ ਵੀਹ ਸਾਲ ਸੀਗੀ।
ਹੂੰ ਜੀ ਜੀ ਜੀ।
ਅਤੇ ਹੋਰ ਜੇ ਦੇਖੀਏ ਐਕਟਰਾਂ ਦੇ ਨਾਮ ਸਭ ਨੂੰ ਪਤਾ ਨੇ, ਸਿੰਗਰਾਂ ਦੇ ਨਾਮ ਸਭ ਨੂੰ ਪਤਾ ਨੇ, ਪਰ ਜਿਹੜੇ ਛੋਟੇ ਛੋਟੇ ਇੱਦਾਂ ਦੇ ਸਵਾਲ ਨੇ ਇਹ ਕਿਸੇ ਨੂੰ ਵੀ ਨਹੀਂ ਪਤਾ ਹੁੰਦੇ ਕਿ ਫਤਿਹਗੜ੍ਹ ਸਾਹਿਬ ਦਾ ਨਾਮ ਹੀ ਫਤਿਹਗੜ੍ਹ ਸਾਹਿਬ ਕਿਉਂ ਹੈ।
ਹੂੰ ਜੀ
ਇਹੋ ਜਿਹੇ ਸਵਾਲ ਕਿਸੇ ਨੂੰ ਵੀ ਨਹੀਂ ਪਤਾ ਹੁੰਦੇ।
ਜੀ ਜੀ।
ਇਹੋ ਜਿਹੀਆਂ ਬਹੁਤ ਛੋਟੀਆਂ ਗੱਲਾਂ ਨੇ। ਅਤੇ ਸਾਡਾ ਇਹ ਹੁੰਦਾ ਵਾ, ਅਸੀਂ ਜਦੋਂ ਵੀ ਕਿਸੇ ਨੂੰ ਦਸਤਾਰ ਸਜਾਉਂਦੇ ਹਾਂ, ਦਸਤਾਰ ਸਜਾਉਂਦੇ ਸਜਾਉਂਦੇ ਨਾਲ ਦੀ ਨਾਲ ਅਸੀਂ ਬੰਦੇ ਨੂੰ ਕੋਈ ਵੀ ਜਗ੍ਹਾ ਦਾ ਇਤਿਹਾਸ ਦੱਸ ਦਈਦਾ।
ਜੀ।
ਸਾਡੀ ਦਸਤਾਰ ਬੰਨ੍ਹਣੇ ਜ਼ਰੂਰੀ ਨਹੀਂ ਕਿ ਜੇ ਫ੍ਰੀ ਆ, ਜੇ ਵੈਸੇ ਵੀ ਬੰਨੀਏ, ਅਸੀਂ ਹਮੇਸ਼ਾ ਜ਼ਰੂਰ ਨਾਲ ਨਾਲ ਕੋਈ ਨਾ ਕੋਈ ਇਤਿਹਾਸ ਜ਼ਰੂਰ ਦੱਸੀਦਾ।
ਹੂੰ ਮਨ ਨੂੰ ਠੇਸ ਪਹੁੰਚਦੀ ਹੈ ਜਦੋਂ ਤੁਸੀਂ ਬੱਚਿਆਂ ਨੂੰ ਸਵਾਲ ਕੀਤਾ, ਉਹਨਾਂ ਨੂੰ ਪਤਾ ਨਹੀਂ ਸੀਗਾ। ਚਲੋ ਉਮਰ ਦਾ ਕਹਿ ਲਓ ਵੀ ਅੰਦਾਜ਼ਾ ਪੇਰੈਂਟਸ ਵੱਲੋਂ ਹੀ ਸਿਖਾਇਆ ਜਾਣਾ ਚਾਹੀਦਾ ਜਾਂ ਫਿਰ ਘਰ ਦੇ ਵੱਡੇ ਬਜ਼ੁਰਗ ਨੇ ਜਿਹੜੇ ਇਤਿਹਾਸ ਦੱਸਦੇ ਆਉਂਦੇ ਨੇ। ਅੱਜ ਕੱਲ੍ਹ ਫਿਲਮਾਂ ਬਣਨੀਆਂ ਸ਼ੁਰੂ ਹੋਈਆਂ, ਫਿਲਮਾਂ ਦੇ ਵਿੱਚ ਵੀ ਜਾ ਕੇ ਦੇਖ ਕੇ ਆਉਂਦੇ, ਫਿਰ ਥੋੜ੍ਹਾ ਇਤਿਹਾਸ ਜਿਹੜਾ ਉਹਨਾਂ ਨੂੰ ਪਤਾ ਲੱਗ ਜਾਂਦਾ, ਪਰ ਉਹੀ ਸਿੰਗਰ ਜਿਹਦੀ ਪੂਰੀ ਡਿਟੇਲ ਉਹਨਾਂ ਨੂੰ ਮੂੰਹ ਜ਼ਬਾਨੀ ਰਟੀ ਹੁੰਦੀ ਹੈ।
ਪਰ ਇਹ ਆਪਾਂ ਕਹੀਏ ਕਿ ਜੇ ਇੱਕ ਪਾਸੇ ਪੇਰੈਂਟਸ ਵੀ, ਘਰਦਿਆਂ ਦਾ ਵੀ ਬਹੁਤ ਵੱਡਾ ਰੋਲ ਆ ਜਿਹੜੇ ਨਹੀਂ ਦੱਸਦੇ, ਅਤੇ ਦੂਜੇ ਪਾਸੇ ਆਪਾਂ ਇੱਕ ਬੱਚਿਆਂ ਨੂੰ ਵੀ ਕਹਿ ਸਕਦੇ ਹਾਂ।
ਬਿਲਕੁਲ। ਹੂੰ
ਹਰ ਜਗ੍ਹਾ ਕਹਿੰਦੇ ਤਾਲੀ ਇੱਕ ਹੱਥ ਨਾਲ ਨਹੀਂ ਵੱਜਦੀ, ਜ਼ਰੂਰੀ ਨਹੀਂ ਕਿ ਇਕੱਲੇ ਬੱ ਮਾਂ ਪਿਓ ਹੀ ਗਲਤ ਨੇ, ਇਹ ਬੱਚਿਆਂ ਦੀ ਵੀ ਗਲਤੀ ਹੈ। ਜਦੋਂ ਬੱਚੇ ਫੋਨ ਦੇਖਦੇ ਨੇ, ਅੱਜ ਦੇ ਟਾਈਮ ਹਰ ਇੱਕ ਬੱਚਾ ਫੋਨ ਦੇਖਦਾ, ਹਰ ਇੱਕ ਬੱਚਾ YouTube ਚਲਾਉਂਦਾ, YouTube 'ਤੇ ਸਭ ਕੁਛ ਆਉਂਦਾ।
ਹੂੰ ਹੂੰ
ਮੈਨੂੰ ਵੀ ਕਿਸੇ ਨੇ ਨਹੀਂ ਸਿਖਾਇਆ, ਮੈਨੂੰ ਕੋਈ ਮੇਰੇ ਵੱਡਿਆਂ ਨੇ, ਮੈਂ ਕਹਾਂ ਇੰਨਾ ਜ਼ਿਆਦਾ ਨਹੀਂ ਜਿੰਨਾ ਮੈਂ YouTube ਤੋਂ ਦੇਖ ਕੇ ਸਿੱਖਿਆ।
ਰੀਅਲ ਲਾਈਫ ਹੀਰੋਜ਼ ਨੂੰ ਕਹਿ ਲਓ ਵੀ ਇੱਕ ਸ਼ਹਾਦਤ ਜਾਂ ਪ੍ਰਣਾਮ ਕਰਨਾ ਬਹੁਤ ਜ਼ਰੂਰੀ ਮੰਨ ਚੁੱਕੇ ਲੋਕ ਜਿਹੜੇ ਹੈ। ਜਿੰਨੀ ਸੰਗਤ ਜਾਂਦੀ ਫਤਿਹਗੜ੍ਹ ਸਾਹਿਬ, ਮਨ ਦੇ ਵਿੱਚ ਉਹਨਾਂ ਦੇ ਕਹਿ ਲਓ ਵੀ ਇੱਕ ਭਾਵਨਾ ਹੁੰਦੀ ਹੈ ਕਿ ਅਸੀਂ ਦੇਖਿਓ ਸਾਡੇ ਕੁਰਬਾਨੀਆਂ ਦਿੱਤੀਆਂ ਗੁਰੂ ਸਾਹਿਬਾਨਾਂ ਨੇ ਸਾਡੇ ਵਾਸਤੇ, ਅਸੀਂ ਜ਼ਰੂਰ ਮੱਥਾ ਟੇਕ ਕੇ ਆਈਏ, ਉੱਥੇ ਜਾ ਕੇ ਆਈਏ।
ਜ਼ਰੂਰ, ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਉੱਥੇ ਇੱਕ ਵਾਰ ਜ਼ਰੂਰ ਜਾਓ, ਮੱਥਾ ਟੇਕ ਕੇ ਆਓ, ਆਪਣੇ ਬੱਚਿਆਂ ਨੂੰ ਲੈ ਕੇ ਜਾਓ, ਅਤੇ ਜਿਹੜੇ ਬੱਚੇ ਮੇਰੇ ਜਿੰਨੇ ਨੇ ਉਹ ਆਪਣੇ ਮਾਂ ਪਿਓ ਨੂੰ ਲੈ ਕੇ ਜਾਓ। ਕੀ ਕੀ ਕਰਦੇ ਆ ਮੇਰੇ ਜਿੰਨੇ ਮੁੰਡੇ ਹੁੰਦੇ ਆ ਨੌਜਵਾਨ ਮੰਡੀਰ ਜਿਹੀ ਇਕੱਠੀ ਕਰਕੇ ਚੱਲ ਜਾਂਦੇ ਆ। ਮੇਰੀ ਉਹਨਾਂ ਨੂੰ ਵੀ ਬੇਨਤੀ ਆ ਕਿ ਆਪਣੇ ਮਾਂ ਪਿਓ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਲੈ ਕੇ ਜਾਓ, ਇੱਕ ਵਾਰ ਜ਼ਰੂਰ ਦਿਖਾ ਕੇ ਲਿਆਓ, ਕਿਉਂਕਿ ਉਹਨਾਂ ਨੇ ਬਹੁਤ ਟਾਈਮ ਪਹਿਲਾਂ ਦੇਖਿਆ ਅਤੇ ਅੱਜ ਦੇ ਟਾਈਮ ਉੱਥੇ ਬਹੁਤ ਚੀਜ਼ਾਂ ਦੇਖਣ ਯੋਗ ਹੋਰ ਵੀ ਨੇ।
ਹੂੰ ਜੀ। ਹੂੰ ਬਿਲਕੁਲ।
ਉੱਥੇ ਹੋਰ ਟੋਡਰਮੱਲ ਦੀ ਹਵੇਲੀ ਆ, ਆਮ ਖਾਸ ਬਾਗ ਆ, ਉਹ ਚੀਜ਼ਾਂ ਜ਼ਰੂਰ ਦੇਖ ਕੇ ਆਓ।
ਹਾਂਜੀ।
ਤੁਸੀਂ ਗੱਲ ਕੀਤੀ ਨੌਜਵਾਨ ਜਿਹੜੇ ਮੰਡੀਰ ਇਕੱਠੀ ਹੋ ਕੇ ਚਲੀ ਜਾਂਦੀ, ਹੁੱਲੜਬਾਜ਼ੀ ਦੇ ਵੀ ਬਹੁਤ ਸਾਰਿਆਂ ਦੇ, ਔਰ ਬਹੁਤ ਸਾਰੇ ਗੁਰੂ ਗੁਰਦੁਆਰਿਆਂ ਦੇ ਵਿੱਚ ਵੀ ਅਨਾਉਂਸਮੈਂਟਾਂ ਕੀਤੀਆਂ ਜਾਂਦੀਆਂ ਕਿ ਜੇ ਤੁਸੀਂ ਦਰਸ਼ਨ ਕਰਨ ਜਾਣੇ ਹੈ ਤਾਂ ਮੌਕਾ ਦੇਖਿਆ ਜਾਵੇ, ਹੁੱਲੜਬਾਜ਼ੀ ਕਰਨ ਦੀ ਬਜਾਏ ਉੱਥੇ ਜਾ ਕੇ ਸ਼ਹਾਦਤ ਨੂੰ ਜਿਹੜਾ ਪ੍ਰਣਾਮ ਕੀਤਾ ਜਾਵੇ।
ਬਹੁਤ ਸਹੀ ਹੈ, ਇੱਦਾਂ ਉਹਨਾਂ ਨੂੰ ਚਾਹੀਦਾ ਵਾ। ਅਤੇ ਆਪਾਂ ਹੋਰ ਵੀ ਇੱਕ ਗੱਲ 'ਤੇ ਆਈਏ, ਸ਼ਹਾਦਤ ਉੱਥੇ ਮੰਡੀਰ ਤਾਂ ਜਾਂਦੀ ਆ, ਉਹਨਾਂ ਨੂੰ ਵੀ ਰੋਕਿਆ ਜਾ ਸਕਦਾ।
ਹੂੰ
ਦੂਜੀ ਗੱਲ ਆਉਂਦੀ ਆ ਉੱਥੇ ਜਿਹੜੇ ਲੰਗਰ ਲੱਗਦੇ ਆ, ਉਹ ਵੀ ਇੱਕ ਬਹੁਤ ਵੱਡਾ ਮੁੱਦਾ ਵਾ ਕਿ ਜੇ ਆਪਣੇ ਘਰੇ ਕਿਸੇ ਦੀ ਮ੍ਰਿਤੂ ਹੋ ਜਾਂਦੀ ਆ, ਕੋਈ ਮੌਤ ਹੋ ਜਾਂਦੀ ਆ, ਕੋਈ ਵੱਡਾ ਵੀ ਹੋਵੇ, ਆਪਾਂ ਘਰੇ ਚੁੱਲ੍ਹਾ ਨਹੀਂ ਬਾਲਦੇ ਦੋ ਦਿਨ, ਅਤੇ ਉੱਥੇ ਤਾਂ ਗੁਰੂ ਮਹਾਰਾਜ ਨੇ ਆਪਣੇ ਸਾਰਾ ਕੁਛ ਹੀ ਵਾਲਤਾ ਸੀ, ਆਪਣਾ ਆਪ ਵੀ ਵਾਲਤਾ ਸੀ, ਅਤੇ ਫਿਰ ਵੀ ਲੋਕ ਉੱਥੇ ਗੁਲਾਬ ਜਾਮਣਾ, ਜਲੇਬੀਆਂ ਦੇ ਲੰਗਰ ਲਗਾਉਂਦੇ ਆ।
ਜੀ ਬਿਲਕੁਲ। ਹੂੰ ਹੂੰ ਬਿਲਕੁਲ। ਜੀ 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 ਬਿਲਕੁਲ।
ਮੇਰੇ ਹਿਸਾਬ ਨਾਲ ਉਹ ਵੀ ਬਹੁਤ ਗਲਤ ਆ, ਉਹ ਵੀ ਨਹੀਂ ਲੱਗਣੇ ਚਾਹੀਦੇ।
ਬਿਲਕੁਲ, ਲੰਗਰ ਦੇ ਵਿੱਚ ਵੀ ਥੋੜ੍ਹਾ ਧਿਆਨ ਦੇਣਾ ਚਾਹੀਦਾ।
ਹਾਂਜੀ।
ਉਹ ਤਾਂ ਗੁਰੂ ਘਰ ਦੇ ਵਿੱਚ ਆਮ ਤੌਰ 'ਤੇ ਲੰਗਰ ਤਿਆਰ ਸੰਗਤ ਵਾਸਤੇ ਹੁੰਦਾ ਹੀ ਹੈ, ਪਰ ਅਲੱਗ-ਅਲੱਗ ਪਕਵਾਨ ਜਿਹੜੇ ਤਿਆਰ ਕਰਨੇ ਸ਼ੁਰੂ ਹੋ ਗਏ ਸੀ ਜਾਂ ਸਟਾਲ ਲੱਗਣੇ ਸ਼ੁਰੂ ਹੋ ਜਾਂਦੇ, ਖਿਡੌਣੇ ਲੱਗਣੇ ਸ਼ੁਰੂ ਹੋ ਜਾਣੇ, ਇੱਕ ਕਹਿ ਲਓ ਵੀ ਮੇਲਾ, ਜੋੜ ਮੇਲੇ ਨੂੰ ਤੁਸੀਂ ਇੱਕ ਮੇਲਾ ਬਣਾ ਕੇ ਪੇਸ਼ ਕੀਤਾ ਜਾਂਦਾ ਸੀ, ਜੋ ਸ਼ਾਇਦ ਹੁਣ ਸੰਗਤ ਨੂੰ ਸਮਝ ਆਉਣੀ ਸ਼ੁਰੂ ਹੋ ਗਈ ਹੈ।
ਇਹ ਵੀ ਆ ਕਿ ਬੱਚੇ ਬਹੁਤ ਕਹਿ ਦਿੰਦੇ ਆ ਕਿ ਵੱਡੇ ਕਹਿ ਦਿੰਦੇ ਆ ਕਿ ਅਸੀਂ ਇਕੱਲੇ ਕੀ ਕਰ ਲਾਂਗੇ, ਪਰ ਆਪਾਂ ਕਹਿੰਦੇ ਆ ਜੇ ਆਪਾਂ ਇੱਕ ਬਾਲਟੀ ਭਰਨੀ ਸ਼ੁਰੂ ਕਰਦੇ ਤਾਂ ਉਹ ਬੂੰਦ ਬੂੰਦ ਨਾਲ ਹੀ ਭਰਦੀ ਆ।
ਹੂੰ ਬਿਲਕੁਲ।
ਅਤੇ ਜੇ ਆਪਾਂ ਇੱਕ ਬੰਦਾ ਵੀ ਕਦਮ ਚੱਕਦਾ ਵਾ ਕਿ ਇੱਕ ਲੰਗਰ ਵੀ ਉੱਥੇ ਇੱਦਾਂ ਦਾ ਹੋ ਜਾਵੇ ਕਿ ਬਿਲਕੁਲ ਸਾਦਾ ਵਾ, ਅਤੇ ਬਾਕੀ ਦੇਖੋ ਦੇਖੀ ਆਪੇ ਹਟਣਗੇ।
ਬਿਲਕੁਲ। ਇੱਕ ਮੇਰਾ ਸਵਾਲ ਸੀ, ਲੋਕ ਨਾ ਉੱਥੇ ਜਦੋਂ ਜਾਂਦੇ ਨੇ ਨਾ ਜੋੜ ਮੇਲੇ ਦੇ ਵਿੱਚ ਤਾਂ ਜੈਕਾਰੇ ਲਗਾਉਣੇ ਸ਼ੁਰੂ ਕਰ ਦਿੰਦੇ ਨੇ, ਤੁਸੀਂ ਇਸ ਨੂੰ ਸਹੀ ਸਮਝਦੇ ਹੋ, ਗਲਤ ਸਮਝਦੇ ਹੋ, ਕਿਵੇਂ ਤੁਹਾਡੇ ਮੁਤਾਬਿਕ ਕੀ ਹੋਣਾ ਚਾਹੀਦਾ ਕਿ ਜੈਕਾਰੇ ਲਾਣੇ ਬਿਲਕੁਲ ਸਹੀ ਨੇ ਜਾਂ ਕਿਵੇਂ?
ਜੈਕਾਰੇ ਜੇ ਆਪਾਂ ਕਹੀਏ, ਆਪਾਂ ਇੱਕ ਵਾਰ ਘਰੋਂ ਚੱਲਣ ਲੱਗੇ ਬਾਬਾ ਜੀ ਦਾ ਨਾਮ ਲੈ ਕੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਸਾਡੀ ਯਾਤਰਾ ਸਫਲ ਕਰਿਓ, ਉੱਥੇ ਜਾ ਕੇ ਵੀ ਆਪਾਂ ਇੱਕ ਅਰਦਾਸ ਕਰਦੇ ਹਾਂ। ਪਰ ਜਿਹੜਾ ਆਪਾਂ ਕਹੀਏ ਕਿ ਆਪਾਂ ਸੰਗਤ 'ਚ ਖੜ੍ਹੇ ਹਾਂ, ਜੇ ਇੱਕ ਲਾਈਨ 'ਚ ਵੀ ਖੜ੍ਹੇ ਹੋ ਨਾ ਤੁਸੀਂ, ਅਤੇ ਜੇ ਗੁਰਬਾਣੀ ਚੱਲ ਰਹੀ ਆ, ਗੁਰਬਾਣੀ ਕੀਰਤਨ ਹੋ ਰਿਹਾ, ਤਾਂ ਤੁਹਾਨੂੰ ਤਾਂ ਉੱਥੇ ਜਾਪ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਜਦ ਪਹਿਲਾਂ ਹੀ ਕੀਰਤਨ ਹੋ ਰਿਹਾ ਤੁਹਾਨੂੰ ਉਹ ਸੁਣਨਾ ਚਾਹੀਦਾ।
ਹੂੰ ਹੂੰ
ਤੁਸੀਂ ਸਗੋਂ ਉਹੀ ਕੀਰਤਨ ਨਾਲ ਨਾਲ ਕਰੋ, ਉਹ ਜ਼ਿਆਦਾ ਵਧੀਆ ਵਾ। ਜੈਕਾਰੇ ਨਹੀਂ ਲਗਾਉਣੇ ਚਾਹੀਦੇ, ਉਹ ਚੀਜ਼ ਗਲਤ ਆ ਮੇਰੇ ਹਿਸਾਬ ਨਾਲ।
ਜੀ ਜੀ
ਜਿਹੜਾ ਕੀਰਤਨ ਚੱਲ ਰਿਹਾ ਤੁਸੀਂ ਉਹ ਸੁਣੋ।
ਬਿਲਕੁਲ।
ਜੇ ਤੁਸੀਂ ਉੱਥੇ ਬਾਹਰ ਵੀ ਹੋ ਤਾਂ ਇੰਨਾ ਹੁੱਲੜਬਾਜ਼ੀਆਂ ਵਾਂਗੂ ਜੈਕਾਰੇ ਨਹੀਂ ਲਾਉਣੇ।
ਹੂੰ
ਇੱਕ ਜੈਕਾਰਾ ਲਗਾਤਾ ਬਸ ਬਹੁਤ ਆ, ਇਹ ਨਹੀਂ ਹੈਗਾ ਕਿ ਇੱਕ ਨੇ ਲਗਾਇਆ ਦੂਜੇ ਨੇ ਲਗਾਇਆ, ਦੇਖੋ ਦੇਖੀ ਰੌਲਾ ਹੀ ਪਾ ਤਾ, ਉਹ ਚੀਜ਼ ਨਹੀਂ ਚੰਗੀ ਲੱਗਦੀ।
ਜੀ ਜੀ ਜੀ। ਇੱਕ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਸ਼ਾਇਦ ਲੋਕ ਇਸ ਚੀਜ਼ ਨੂੰ ਭੁੱਲ ਜਾਂਦੇ ਨੇ ਕਿ ਇਸ ਮੌਕੇ 'ਤੇ ਆਏ ਹਾਂ ਅਸੀਂ, ਵੀਡੀਓਜ਼ ਬਣਾ ਬਣਾ ਕੇ ਵਾਇਰਲ ਕਰਨੀ ਆ ਜਾਂ ਆਪਣੇ ਆਪ ਆਪਣੇ ਦੋਸਤਾਂ ਦੇ ਨਾਲ ਵੀਡੀਓ ਬਣਾਉਣੀ ਸ਼ੁਰੂ ਕਰ ਦੇਣੀ ਜੈਕਾਰੇ ਲਗਾ ਲਗਾ ਕੇ। ਸ਼ਾਇਦ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੀ ਇਹ ਸ਼ਹਾਦਤ ਦਾ ਤਰੀਕਾ, ਪਰ ਮੈਨੂੰ ਲੱਗਦਾ ਕਿ ਜੈਕਾਰੇ ਲਾਣੇ ਬਿਲਕੁਲ ਵੀ ਸਹੀ ਨਹੀਂ। ਅਸੀਂ ਇਹ ਸਵਾਲ ਜੇ ਇਹਨਾਂ ਨੂੰ ਪੁੱਛਿਆ, ਇਹ ਸਵਾਲ ਅਸੀਂ ਫਤਿਹਗੜ੍ਹ ਸਾਹਿਬ ਵੀ ਜਦੋਂ ਗਏ ਸੀ ਉੱਥੇ ਵੀ ਸੰਗਤ ਨੂੰ ਪੁੱਛਿਆ ਸੀ, ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ ਜਿਸ ਮੌਕੇ 'ਤੇ ਆਏ ਹਾਂ ਉੱਥੇ ਤਾਂ ਕਹਿ ਲਓ ਵੀ ਦਿਮਾਗ ਇੱਕ ਤਰ੍ਹਾਂ ਇੱਕ ਨਾ ਸੁਣ ਹੋਣਾ ਚਾਹੀਦਾ ਵੀ ਤੁਸੀਂ ਜੋ ਦੇਖ ਰਹੇ ਹੋ ਉਹ ਇਤਿਹਾਸ ਦੇ ਵਿੱਚ ਵਾਪਰਿਆ ਸੀਗਾ, ਉਹ ਜਿਹੜਾ ਕਹਿ ਲਓ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇੰਨੀ ਕੁਰਬਾਨੀਆਂ ਦਿੱਤੀਆਂ, ਸ਼ਾਇਦ ਉਹਨੂੰ ਲੋਕ ਭੁੱਲਦੇ ਜਾ ਰਹੇ ਨੇ ਇਸ ਸਮੇਂ ਦੇ ਵਿੱਚ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਗੱਲ ਕਰੀਏ, ਮੈਂ ਕਹਿੰਦਾ ਮੇਰੇ ਕੋਲ ਜੋ ਵੀ ਦਿੱਤਾ ਦਿੱਤਾ ਹੀ ਉਹਨਾਂ ਦਾ ਵਾ। ਜੇ ਅੱਜ ਅਸੀਂ ਦਸਤਾਰ ਵੀ ਬੰਨ੍ਹਦੇ ਹਾਂ ਤਾਂ ਬਾਬਾ ਫਤਿਹ ਸਿੰਘ ਜੀ ਨੇ ਜਿਹੜਾ ਦਮਾਲਾ ਸਜਾਇਆ ਸੀ, ਉੱਥੋਂ ਦੀ ਦਮਾਲਾ ਸਾਹਿਬ ਦੀ ਸਟਾਰਟਿੰਗ ਹੋਈ ਆ।
ਤੇ ਸ਼ੁਰੂਆਤ ਵੀ ਉੱਥੋਂ ਹੋਈ ਆ, ਤੇ ਜਿਹੜਾ ਆਪਾਂ ਕਹੀਏ ਦਸਤਾਰ ਵੀ ਉੱਥੋਂ ਸ਼ੁਰੂਆਤ ਹੋਈ ਆ।
ਜੀ ਜੀ ਜੀ।
ਤੇ ਮੈਂ ਕਹਿੰਦਾ ਜੇ ਮੈਨੂੰ ਅੱਜ ਕੱਲ੍ਹ ਅੱਜ ਤੱਕ ਕੁਝ ਮਿਲਿਆ ਤਾਂ ਉਹ ਮੈਨੂੰ ਮਿਲਿਆ ਮੇਰੀ ਦਸਤਾਰ ਕਰਕੇ।
ਸ਼ੁਰੂਆਤ ਕਿਵੇਂ ਕੀਤੀ ਸੀ ਤੁਸੀਂ? ਉਮਰ ਹੁਣ ਤੁਹਾਡੀ ਉਮਰ ਕਿੰਨੀ ਹੈ?
ਮੇਰੀ ਇਸ ਟਾਈਮ ਉੱਨੀ ਸਾਲ ਦੀ ਉਮਰ ਹੈ।
ਤੇ ਪਹਿਲਾਂ ਸ਼ੁਰੂਆਤ ਜਦੋਂ ਕੀਤੀ ਸੀ ਉਦੋਂ?
ਮੈਂ ਨੌ ਦਸ ਸਾਲ ਦੀ ਉਮਰ 'ਚ ਸ਼ੁਰੂਆਤ ਕੀਤੀ ਸੀ ਪੱਗ ਦੀ।
ਜੀ।
ਤੇ ਮੈਂ ਇੱਕ ਗੁਰਦੁਆਰੇ, ਸਾਡੇ ਸਾਹਮਣੇ ਘਰ ਦੇ ਸਾਹਮਣੇ ਗੁਰਦੁਆਰਾ ਸਾਹਿਬ ਆ, ਉੱਥੇ ਕਿਸੇ ਟਾਈਮ ਇੱਕ ਮੁਕਾਬਲਾ ਆਇਆ ਸੀ ਅੱਜ ਤੋਂ ਅੱਠ ਨੌ ਸਾਲ ਪਹਿਲਾਂ ਹੀ। ਤੇ ਉਸ ਦਿਨ ਮੇਰੇ ਮਾਮਾ ਜੀ ਦਾ ਮੰਗਣਾ ਵੀ ਸੀਗਾ, ਤੇ ਮੈਂ ਘਰਦਿਆਂ ਨੇ ਇਹ ਕਿਹਾ ਸੀਗਾ ਕਿ ਮੈਨੂੰ ਉੱਥੇ ਜਾਣ ਦਿਓ ਮੁਕਾਬਲੇ 'ਚ, ਕਿਉਂਕਿ ਪਹਿਲਾਂ ਕੈਂਪ ਲੱਗਿਆ ਸੀਗਾ ਤੇ ਕੈਂਪ 'ਚ ਤਾਂ ਜਾਣ ਨਹੀਂ ਦਿੱਤਾ। ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਨੂੰ ਇੱਕ ਮੁਕਾਬਲੇ 'ਚ ਜਾਣ ਦਿਓ। ਉਹਨਾਂ ਨੇ ਕਿਹਾ ਨਹੀਂ, ਮੁਕਾਬਲੇ 'ਚ ਨਹੀਂ ਜਾਣਾ। ਤੇ ਫਿਰ ਮੈਂ ਇਹ ਸੋਚ ਲਿਆ ਜੇ ਮੁਕਾਬਲੇ 'ਚ ਵੀ ਨਹੀਂ ਜਾਣਾ ਫਿਰ ਮੰਗਣੇ 'ਤੇ ਵੀ ਨਹੀਂ ਜਾਣਾ।
ਹੂੰ।
ਪਰ ਉਸ ਦਿਨ ਫਿਰ ਮੈਂ ਕਿਤੇ ਹੋਰ ਤਾਂ ਜ਼ਰੂਰ ਚੱਲ ਗਿਆ ਸੀ, ਪਰ ਮੈਂ ਸੋਚ ਲਿਆ ਸੀ ਕਿ ਅੱਜ ਦੇ ਬਾਅਦ 'ਚੋਂ ਜੇ ਕਦੇ ਵੀ ਇੱਥੇ ਆਇਆ ਤਾਂ ਐਜ਼ ਏ ਜੱਜ ਆਉਣਾ ਜਾਂ ਇਹਦੇ ਇੱਥੇ ਮੁਕਾਬਲਾ ਨਹੀਂ ਲੱਗਣਾ, ਇੱਥੇ ਮੁਕਾਬਲਾ ਆਪ ਹੀ ਕਰਵਾਉਣਾ।
ਹੂੰ। ਹੂੰ।
ਤੇ ਅੱਜ ਦੇ ਦਿਨ ਉਹ ਵੀ ਮੇਰਾ ਇੱਕ ਸੁਪਨਾ ਕਿ ਇਹ ਸੱਚ ਹੋ ਰਿਹਾ ਵਾ ਕਿ ਉੱਥੇ ਜਿਹੜਾ ਹੁਣ ਇਸ ਟਾਈਮ ਮੁਕਾਬਲਾ ਚੱਲ ਰਿਹਾ ਵਾ, ਉਹ ਵੀ ਮੈਂ ਹੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੋ ਰਿਹਾ ਵਾ। ਤੇ ਉੱਥੇ ਜੱਜਮੈਂਟ ਕਰਨੀ ਵੀ ਮੈਂ ਹੀ ਜਾਣਾ।
ਹੂੰ।
ਇੱਕ ਹਫ਼ਤੇ ਦਾ ਅਸੀਂ ਕੈਂਪ ਲਗਾਇਆ ਹੋਇਆ ਵਾ ਉੱਥੇ ਵੀ।
ਜੀ।
ਤੇ ਇਹ ਸਾਡਾ ਲਗਾਤਾਰ ਦੂਜਾ ਕੈਂਪ ਆ। ਪਹਿਲਾਂ ਅਸੀਂ ਚੇਸੀ ਨਗਰ ਲਗਾਇਆ ਸੀ, ਹੁਣ ਇੱਥੇ ਆ, ਤੇ ਸਾਡੇ ਕੈਂਪ ਇੱਦਾਂ ਹੀ ਚੱਲਦੇ ਰਹਿਣਗੇ।
ਜੀ ਜੀ ਜੀ। ਤਾਂ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਬਾਈ ਤਰੀਕ ਤੋਂ ਅਠਾਈ ਤਰੀਕ ਤੱਕ ਤੁਸੀਂ ਉਪਰਾਲਾ ਜਿਹੜਾ ਸ਼ੁਰੂ ਕੀਤਾ, ਜਿੰਨੇ ਵੀ ਸਰਹੰਦ ਜਾਂਦੇ, ਮੈਨੂੰ ਲੱਗਦਾ ਸਾਰੀ ਸੰਗਤ ਜਿਹੜੀ ਹੁੰਦੀ ਹੈ ਉਹਨਾਂ ਨੂੰ ਮਨ 'ਚ ਹੁੰਦਾ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਸੀ, ਜ਼ਰੂਰ ਇੱਕ ਵਾਰੀ ਮੱਥਾ ਟੇਕ ਕੇ ਆਈਏ। ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਮੈਂ ਸੰਗਤ ਨੂੰ ਕਹਿਣਾ ਚਾਹੂੰਗਾ ਕਿ ਜ਼ਰੂਰ ਜਾਓ ਜਿੰਨਾ ਵੀ ਜਾਣਾ ਚਾਹੁੰਦੇ ਹੋ। ਇੱਕ ਉੱਥੇ ਜਾ ਕੇ ਹੁੱਲੜਬਾਜ਼ੀ ਨਾ ਕਰੋ। ਉੱਥੇ ਬਹਿ ਕੇ ਬਾਹਰ ਰੀਲਾਂ ਬਣਾਉਣ ਦੀ ਬਜਾਏ ਤੁਸੀਂ ਅੱਧਾ ਪੌਣਾ ਘੰਟਾ ਠੰਡਾ ਬੁਰਜ ਸਾਹਿਬ ਬੈਠੋ, ਉੱਥੇ ਤੁਸੀਂ ਫਤਿਹਗੜ੍ਹ ਸਾਹਿਬ ਬੈਠੋ, ਜੋਤੀ ਸਰੂਪ ਗੁਰਦੁਆਰਾ ਸਾਹਿਬ ਜਾਓ। ਆਪਣੇ ਨਾਲ ਜਿਹੜੇ ਜਾਂਦੇ ਆ, ਜੇ ਤੁਸੀਂ ਜ਼ਰੂਰੀ ਨਹੀਂ ਕਿ ਤੁਸੀਂ ਘਰਦਿਆਂ ਲੈ ਕੇ ਜੇ ਤੁਸੀਂ ਮੰਡੀਰ ਵੀ ਜਾ ਰਹੇ ਹੋ ਤਾਂ ਉੱਥੇ ਜਾ ਕੇ ਇੱਕ ਮਾਈਂਡਸੈਟ ਆਪਣਾ ਇਹੋ ਜਿਹਾ ਕਰੋ, ਉੱਥੇ ਜਾ ਕੇ ਉਹ ਜਗ੍ਹਾ ਬਾਰੇ ਜਾਣੋ ਕਿ ਉੱਥੇ ਕੀ ਹੋਇਆ ਸੀ, ਕੀ ਨਹੀਂ ਹੋਇਆ ਸੀ।
ਹੂੰ।
ਤੁਹਾਨੂੰ ਚਾਹੀਦਾ ਕਿ ਉੱਥੇ ਜਿੰਨਾ ਵੀ ਜਾਣਾ ਦਸਤਾਰਾ ਸਜਾ ਕੇ ਟੋਪੀਆਂ ਉਤਾਰ ਕੇ ਜਾਓ। ਇੱਕ ਦੋ ਦਿਨ ਜੇ ਤੁਸੀਂ ਟੋਪੀ ਵੀ ਉਤਾਰ ਦੋਗੇ, ਅਸੀਂ ਇਹ ਨਹੀਂ ਕਹਿੰਦੇ ਧੱਕਾ ਨਹੀਂ ਕਰਦੇ, ਅਸੀਂ ਇਹ ਨਹੀਂ ਕਹਿੰਦੇ ਧਰਮ ਬਦਲੋ, ਪਰ ਇੱਕ ਦੋ ਦਿਨ ਤੁਸੀਂ ਉਹਨਾਂ ਨੂੰ ਪ੍ਰਣਾਮ ਕਰਨ ਲਈ ਇੰਨਾ ਕੁ ਕਰ ਸਕਦੇ ਹੋ।
ਹੂੰ। ਕਿਉਂਕਿ ਸਾਡੇ ਗੁਰੂ ਤੇਗ ਬਹਾਦਰ ਜੀ ਨੇ ਕਹਿ ਲਓ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ, ਹਿੰਦੂ ਧਰਮ ਨੂੰ ਬਚਾਉਣ ਦੇ ਖਾਤਰ ਜਿਹੜਾ ਹੈ ਇੰਨੀ ਵੱਡੀ ਕੁਰਬਾਨੀ ਦਿੱਤੀ ਸੀ, ਸ਼ਹਾਦਤ ਦਿੱਤੀ ਸੀ। ਤਾਂ ਮੈਨੂੰ ਲੱਗਦਾ ਕਿ ਹਰ ਇੱਕ ਧਰਮ ਦੇ ਲੋਕ ਜਿਹੜੇ ਨੇ ਇਸ ਨੂੰ ਮੰਨਣਾ ਸ਼ੁਰੂ ਹੋ ਚੁੱਕੇ ਨੇ ਤੇ ਜਲਦ ਹੀ ਉਹਨਾਂ ਨੂੰ ਵੀ ਸਮਝ ਆਏਗੀ ਕਿ ਹਰ ਇੱਕ ਧਰਮ ਦੀ ਆਪਣੀ ਖੂਬਸੂਰਤੀ, ਆਪਣਾ ਇੱਕ ਇਤਿਹਾਸ ਨਾਲ ਜੁੜਿਆ ਹੁੰਦਾ।
ਜ਼ਰੂਰ ਗੁਰੂ ਗੁ- ਤੇਗ ਬਹਾਦਰ ਜੀ ਜੇ ਕੁਰਬਾਨੀ ਦੀ ਗੱਲ ਕਰੀਏ, ਉਹ ਵੀ ਬਹੁਤ ਵੱਡੀ ਕੁਰਬਾਨੀ ਆ, ਜਿਹੜੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਾਤਸ਼ਾਹ ਨੇ ਕਿਹਾ ਸੀਗਾ ਕਿ ਤੁਸੀਂ ਤੁਹਾਡੇ ਤੋਂ ਵੱਡਾ ਵਡੇਰਾ ਕੌਣ ਆ।
ਹੂੰ।
ਤੇ ਜੇ ਅੱਜ ਦੇ ਟਾਈਮ ਆਪਾਂ ਗੱਲ ਕਰੀਏ ਤਾਂ ਇਹ ਤਾਂ ਗੱਲ ਫਿਰ ਇੱਕ ਕੰਟਰੋਵਰਸੀ ਦੀ ਚੱਲ ਜਾਂਦੀ ਆ, ਪਰ ਸਹੀ ਮਾਇਨੇ ਸਿਰ ਜੇ ਹਿੰਦੂ ਧਰਮ ਬਚਿਆ ਹੋਇਆ ਵਾ ਤਾਂ ਗੁਰੂ ਤੇਗ ਬਹਾਦਰ ਜੀ ਦੀ ਦੇਣ ਆ।
ਬਿਲਕੁਲ। ਬਿਲਕੁਲ।
ਪਰ ਇਹ ਅੱਜ ਦੇ ਟਾਈਮ ਲੋਕ ਗਲਤ ਪਾਸੇ ਲੈ ਜਾਂਦੇ ਆ। ਅਸੀਂ ਉਸ ਟੋਂਟ ਨਾਲ ਨਹੀਂ ਕਹਿ ਰਹੇ, ਉਸ ਤਰੀਕੇ ਨਾਲ ਨਹੀਂ ਕਹਿ ਰਹੇ। ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਜਿੰਨੇ ਵੀ ਜਾਂਦੇ ਹੋ ਦਸਤਾਰਾ ਸਜਾ ਕੇ ਜਾਓ, ਟੋਪੀ ਨਾ ਪਾ ਕੇ ਜਾਓ।
ਜੀ।
ਦੋ ਦਿਨ ਨਾਲ ਕੋਈ ਕੁਛ ਨਹੀਂ ਹੁੰਦਾ। ਦੋ ਦਿਨ ਜੇ ਤੁਸੀਂ ਟੋਪੀ ਉਤਾਰ ਦੋਗੇ ਤੁਹਾਡਾ ਧਰਮ ਨਹੀਂ ਬਦਲਿਆ ਜਾਂਦਾ।
ਹੂੰ।
ਤੁਸੀਂ ਜਿਹੜੇ ਵੀ ਜਾਂਦੇ ਹੋ ਦਸਤਾਰਾ ਬੰਨ੍ਹ ਕੇ ਜਾਓ ਤੇ ਉੱਥੇ ਆ ਕੇ ਆਪਣਾ ਸਤਿਕਾਰ ਨਾਲ ਜਾਓ। ਜੇ ਸ- ਤੁਸੀਂ ਉਹਨਾਂ ਨੂੰ ਸਵਾਲ ਕਰੋ ਤੇ ਉਹਨਾਂ ਨੂੰ ਜਾ ਕੇ ਇਤਿਹਾਸ ਪੁੱਛੋ ਤੇ ਉਹਨਾਂ ਨੂੰ ਜਾ ਕੇ ਦੱਸੋ ਕਿ ਹਾਂਜੀ, ਇੱਥੇ ਇੱਦਾਂ ਹੋਇਆ ਸੀ, ਜੋ ਤੁਹਾਨੂੰ ਪਤਾ ਤੇ ਜੋ ਉਹਨਾਂ ਨੂੰ ਪਤਾ ਉਹਨਾਂ ਤੋਂ ਪੁੱਛੋ।
ਤੇ ਤੁਸੀਂ ਇਹਨਾਂ ਦੇ ਕੋਲ ਆ ਕੇ ਆਪਣੀ ਦਸਤਾਰ ਸਜਾ ਕੇ ਜਾ ਸਕਦੇ ਹੋ, ਕਿਉਂਕਿ ਸਰਹੰਦ ਜੇ ਜਾ ਰਹੇ ਹੋ ਤਾਂ ਮੈਨੂੰ ਲੱਗਦਾ ਜਿਵੇਂ ਇਹਨਾਂ ਨੇ ਕਿਹਾ ਕਿ ਦੋ ਕੁ ਦਿਨ, ਤਿੰਨ ਦਿਨ ਜੇ ਤੁਸੀਂ ਆਪਣੇ ਪਹਿਰਾਵੇ ਦੇ ਵਿੱਚ ਨਹੀਂ ਰਹੋਗੇ, ਕੋਈ ਫਰਕ ਨਹੀਂ ਪਏਗਾ, ਪਰ ਇੱਕ ਤੁਹਾਡੀ ਛੋਟੀ ਜਿਹੀ ਕੋਸ਼ਿਸ਼, ਤੁਹਾਡਾ ਛੋਟਾ ਜਿਹਾ ਉਪਰਾਲਾ ਜੋ ਇਹਨਾਂ ਦੀ ਮਦਦ ਦੇ ਨਾਲ ਬਿਲਕੁਲ ਅੱਗੇ ਆਵੇਗਾ। ਤਾਂ ਸਰਹੰਦ ਜਾ ਕੇ ਜਦੋਂ ਤੁਸੀਂ ਨਤਮਸਤਕ ਹੋਵੋਗੇ ਤਾਂ ਸੱਚੇ ਦਿਲੋਂ ਅਰਦਾਸ ਕਰਿਓ ਕਿ ਜੋ ਵੀ ਸ਼ਹਾਦਤਾਂ ਸਿੱਖ ਇਤਿਹਾਸ ਦੇ ਵਿੱਚ ਹੋਈਆਂ ਨੇ, ਜਿੰਨੀਆਂ ਵੀ ਕੁਰਬਾਨੀਆਂ ਹੋਈਆਂ ਨੇ, ਉਸ ਨੂੰ ਬਚਾਉਣ ਵਾਸਤੇ ਜਾਂ ਸਾਡੇ ਸਿੱਖੀ ਧਰਮ ਨੂੰ ਬਚਾਉਣ ਵਾਸਤੇ ਹੋਈਆਂ ਨੇ, ਤੇ ਇਸੇ ਤਰੀਕੇ ਦੇ ਨਾਲ ਸਿੱਖ ਇਤਿਹਾਸ ਹੋਰ ਖੂਬਸੂਰਤੀ ਨਾਲ ਅੱਗੇ ਆਏਗਾ। ਦੇਸ਼ ਵਿਦੇਸ਼ ਦੇ ਵਿੱਚ ਜਦੋਂ ਸ਼ਹਾਦਤਾਂ ਦੇ ਦਿਨ ਚੱਲਦੇ ਨੇ, ਲੋਕ ਜਿਹੜੇ ਨੇ ਤੜਫ ਉੱਠਦੇ ਨੇ ਕਿ ਅਸੀਂ ਮੱਥਾ ਟੇਕ ਆਈਏ, ਪਰ ਜਿਹੜੇ ਜਾ ਰਹੇ ਨੇ ਉਹ ਸ਼ਾਇਦ ਇਹ ਸੋਚ ਕੇ ਨਹੀਂ ਜਾਂਦੇ ਕਿ ਅਸੀਂ ਦਸਤਾਰ ਸਜਾ ਕੇ ਜਾਈਏ। ਪਰ ਜੇਕਰ ਤੁਸੀਂ ਲੁਧਿਆਣੇ ਸ਼ਹਿਰ ਤੋਂ ਜਾ ਰਹੇ ਹੋ ਤਾਂ ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਇਹਨਾਂ ਦਾ ਸਰ, ਆਪਣੀ ਸ਼ਾਪ ਦਾ ਨਾਮ ਦੱਸ ਦਿਓ ਤੇ ਕਿੱਥੇ ਪਹੁੰਚ ਸਕਦੇ ਸੰਗਤ?
ਸ਼ੋਪ ਦਾ ਨਾਮ ਮੇਰੇ ਕੁੰਦੀ ਪਗੜੀ ਸੈਂਟਰ ਤੋਂ ਆ।
ਜੀ।
ਇਹ ਅਰੋੜਾ ਪੈਲਸ ਦੇ ਜਮਾਂ ਹੀ ਅੱਗੇ, ਜਦੋਂ ਆਪਾਂ ਇੱਟਲ ਚੌਂਕ ਵੱਲ ਜਾਈਏ, ਏਟੀਆਈ ਰੋਡ ਤੇ ਆ। ਸਵੇਰੇ ਸੱਤ ਸਾਢੇ ਸੱਤ ਵਜੇ ਸ਼ੋਪ ਖੁੱਲ੍ਹ ਜਾਂਦੀ ਆ ਤੇ ਸ਼ਾਮ ਨੂੰ ਸੱਤ, ਸਾਢੇ ਸੱਤ, ਅੱਠ ਵਜੇ ਤੱਕ ਖੁੱਲ੍ਹੀ ਆ।
ਹੂੰ।
ਮੇਰੇ ਨੰਬਰ ਹੈਗੇ ਆ, ਜੇ ਬਾਈ ਚਾਂਸ ਮੈਂ ਸ਼ੋਪ 'ਤੇ ਨਹੀਂ ਵੀ ਹੈਗਾ, ਤੁਸੀਂ ਮੈਨੂੰ ਫੋਨ ਕਰੋ, ਮੈਂ ਜ਼ਰੂਰ ਹਾਜ਼ਰ ਹੋਵਾਂਗਾ।
ਜੀ।
ਇੱਕ ਸੰਡੇ ਵਾਲੇ ਦਿਨ ਨੂੰ ਸਾਡਾ ਦਸਤਾਰ ਮੁਕਾਬਲਾ ਵਾ, ਮੈਂ ਉਹ ਵੀ ਦੱਸ ਦੇਣਾ ਚਾਹੁੰਦਾ। ਉਸ ਦਿਨ ਮੈਂ ਗਿਆਰਾਂ ਵਜੇ ਤੱਕ ਹੀ ਹਾਂ, ਗਿਆਰਾਂ ਤੋਂ ਦੋ ਉਸ ਦਿਨ ਦਸਤਾਰ ਮੁਕਾਬਲੇ 'ਤੇ ਜਾਣਾ।
ਜੀ। ਜੀ।
ਜੇ ਕੋਈ ਵੀਰ ਚਾਹਵੇ ਬਣਵਾਉਣੀ ਹੋਈ ਆ ਤਾਂ ਇੱਥੇ ਲਾਗੇ ਹੀ ਆ ਮੁਕਾਬਲਾ ਵੀ, ਉੱਥੇ ਆ ਕੇ ਬੰਨ੍ਹ ਸਕਦੇ।
ਜੀ ਜੀ ਫ੍ਰੀ ਦਸਤਾਰ ਬੰਨਣ ਦਾ ਉਪਰਾਲਾ ਸ਼ੁਰੂ ਕੀਤਾ, ਉੱਨੀ ਸਾਲਾਂ ਦਾ ਨੌਜਵਾਨ ਹੈ। ਜੇ ਅੱਜ ਕਹਿ ਲਓ ਨੌਜਵਾਨ ਪੀੜ੍ਹੀ ਦੇ ਵਿੱਚ ਕੁਝ ਨਾ ਕੁਝ ਸੋਚ ਬਦਲੀ ਤਾਂ ਇਹ ਵੀ ਸੋਚ ਜਿਹੜੇ ਨੌਜਵਾਨ ਪੀੜ੍ਹੀ ਰੱਖਦੀ ਹੈ, ਤਾਂ ਜ਼ਰੂਰ ਜੇਕਰ ਤੁਸੀਂ ਚਾਹੁੰਦੇ ਹੋ, ਸਰਹੰਦ ਜਾਣਾ ਚਾਹੁੰਦੇ ਹੋ, ਤਾਂ ਸਰਹੰਦ ਜਾਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਦਸਤਾਰ ਬਣਵਾ ਕੇ ਜਾਈਓ। ਤੁਸੀਂ ਕਹਿ ਲਓ ਵੀ ਜਿਹੜੀ ਤੁਹਾਡੀ ਸ਼ਰਧਾਂਜਲੀ ਤੁਸੀਂ ਭੇਟ ਕਰਨੀ ਹੈ ਜਾਂ ਨਤਮਸਤਕ ਹੋਣ ਜਾਣਾ ਹੈ, ਤਾਂ ਤੁਹਾਡੀ ਸਭ ਤੋਂ ਵੱਡੀ ਸ਼ਰਧਾਂਜਲੀ ਇਹ ਹੋਏਗੀ ਕਿ ਜਿਸ ਚੀਜ਼ ਪਿੱਛੇ ਗੁਰੂ ਸਾਹਿਬਾਨ ਨੇ ਜਿਹੜਾ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਤੁਸੀਂ ਉਸ ਚੀਜ਼ ਦਾ ਖਿਆਲ ਰੱਖੋ, ਆਪਣੇ ਸਿਰ ਤੇ ਦਸਤਾਰ ਸਜਾ ਕੇ ਜ਼ਰੂਰ ਜਾਓ। ਤਾਂ ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ Ludhiana ਟਾਈਮਸ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਪ੍ਰਭਲੀਨ ਕੌਰ।